ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਸਭ ਦਾ ਆਪਣੇ ਚੈਨਲ ਤੇ। ਲਓ ਜੀ, ਅੱਜ ਆਪਾਂ ਲੱਗੇ ਕੜੀ ਬਣਾਉਣ। ਸਿਹਤ ਟੈਸਟ ਆ ਗਿਆ ਸੀ ਰਾਤੀ ਰਿਪੋਰਟ, ਤੇ ਰਾਤ ਹੀ ਮੁੰਡੇ ਨੇ ਨੌ ਵਜੇ ਦੱਸ ਦਿੱਤਾ ਸੀ, ਕਹਿੰਦਾ ਵੀ ਬੁਖਾਰ ਆ ਭੈਣ ਜੀ ਤੁਹਾਨੂੰ, ਟਾਈਫਾਇਡ ਫੁੱਲ ਆ ਅਤੇ ਖੂਨ ਵੀ ਨੌ ਗ੍ਰਾਮ ਆ, ਵੀ ਤਾਂ ਕਰਕੇ ਇੱਦਾਂ ਹੁੰਦੀ ਆ ਤੁਹਾਨੂੰ, ਵੀ ਸਾਰੇ ਸਰੀਰ 'ਚ ਪੇਨ ਹੁੰਦੀ ਆ। ਅਤੇ ਇੱਥੇ ਆਪਾਂ ਅੱਜ ਕੀਤੀ ਸੀ ਰੈਸਟ ਦਿਨੇ, ਹੋਰ ਕੋਈ ਕੰਮ ਬਾਹਲਾ ਨਹੀਂ ਕੀਤਾ। ਅਤੇ ਫਿਰ ਸ਼ਾਮੀ ਜੀ ਮੈਂ ਉੱਠੀ, ਚਾਹ ਬਣਾਈ ਸਾਢੇ ਕੁ ਤਿੰਨ ਵਜੇ, ਤਾਂ ਬਾਅਦ ਵਿੱਚ ਹੌਲੀ ਹੌਲੀ ਤਾਂ ਇਹਦੀ ਤੜਕੇ ਦੀ ਤਿਆਰੀ ਕੀਤੀ, ਕਿਉਂਕਿ ਬਾਹਾਂ ਅਤੇ ਲੱਤਾਂ ਜ਼ਿਆਦਾ ਦਰਦ ਕਰਦੀਆਂ ਆ। ਆਪਾਂ ਜੀ ਕੜੀ simple ਜਿਹੀ ਬਣਾਉਂਦੇ ਹੁੰਦੇ, ਪਕੌੜੇ ਵਗੈਰਾ ਨਹੀਂ ਪਾਉਂਦੇ। ਲੱਸੀ ਆਪਣੇ ਕੋਲ ਹੁੰਦੀ ਆ, ਡੇਲੀ ਆਪਾਂ ਰੱਖ ਪੀਂਦੇ ਹਾਂ, ਕਿਉਂਕਿ ਤੀਜੇ ਦਿਨ ਰਿੜਕਦੇ ਆ, ਦੋ ਦਿਨ ਲੱਸੀ ਨਾਲ ਆਪਣੇ ਨਿਕਲ ਜਾਂਦੇ ਜੀ। ਅਤੇ ਇੱਥੇ ਆਪਾਂ ਮਿਰਚਾਂ ਅੱਜ ਹਰੀਆਂ ਹੈ ਨਹੀਂ ਸੀ, ਹਰੀਆਂ ਮਿਰਚਾਂ ਦੇ ਵਿੱਚ ਜਿਹੜੀਆਂ ਲਾਲ ਹੁੰਦੀਆਂ, ਲਾਲ ਜਿਹੀਆਂ ਹੋ ਜਾਂਦੀਆਂ, ਉਹ ਪਈਆਂ ਸੀ, ਉਹ ਪਾਵਾਂਗੇ। ਅਤੇ ਕੜੀ ਕਰਿਆ ਕਰਿਆਟੀ ਕਹਿ ਲੈਂਦੇ ਹਾਂ, ਬੇਸਣ ਮੈਂ ਛਾਣ ਕੇ ਪਾਉਂਦੀ ਹੁੰਦੀ ਹਾਂ ਜ਼ਿਆਦਾਤਰ, ਕਿਉਂਕਿ ਮੈਨੂੰ ਡਾਊਟ ਜਿਹਾ ਹੁੰਦਾ ਵੀ ਕਿਤੇ ਵਿੱਚ ਕੁਛ ਹੋਵੇ ਨਾ। ਵੈਸੇ ਤਾਂ ਪੈਕਟ ਵਾਲੀ ਕਰਿਆਟੀ ਸਾਫ਼ ਹੀ ਹੁੰਦੀ ਆ, ਬੇਸਣ ਸਾਫ਼ ਹੁੰਦਾ ਤਾਂ, ਪਰ ਫਿਰ ਵੀ ਮਨ ਨੂੰ ਇੱਦਾਂ ਡਾਊਟ ਸੀਗਾ ਵੀ ਕਿਤੇ ਵਿੱਚ ਕੁਛ ਹੋਵੇ ਨਾ, ਸੁਸਰੀ ਜਾਂ ਸੁੰਡੀ। ਇੱਥੇ ਆਪਾਂ ਕੜੀ ਵਿੱਚ ਪਾਏ ਸੀਗੇ ਮੇਥੇ, ਜੀਰਾ, ਲਸਣ, ਪਿਆਜ਼, ਟਮਾਟਰ ਅਤੇ ਹਰੀਆਂ ਮਿਰਚਾਂ। ਲਾਲ ਵੀ ਪਾਵਾਂਗੇ ਸੁੱਕੀਆਂ, ਇਹ ਹਰੀਆਂ ਲਾਲ ਸੀਗੀਆਂ। ਅੱਜ ਹੋਰ ਤਾਂ ਕੋਈ ਕੰਮ ਕਰਦਿਆਂ ਦੀ ਵੀਡੀਓ ਨਹੀਂ ਬਣੀ। ਜਿੰਨਾ ਕੁ ਹੋ ਸਕੇ ਆਪਾਂ ਤੁਹਾਡੇ ਨਾਲ ਵਲੌਗ ਸ਼ੇਅਰ ਕਰਦੇ ਹਾਂ ਜੀ। ਡਾਕਟਰ ਤਾਂ ਕਹਿੰਦੇ ਰੈਸਟ ਕਰੋ, ਪ੍ਰੋਪਰ ਰੈਸਟ ਕਰੋ, ਪਰ ਕਿੱਥੇ ਜੀ, ਜਿਹੜੇ ਇਕੱਲੇ ਇਕੱਲੀਆਂ ਆਪਾਂ ਭੈਣਾਂ ਹੈਗੀਆਂ ਆ, ਰੈਸਟ ਨਹੀਂ ਜੀ ਪੂਰੀ ਹੁੰਦੀ, ਕਿਉਂਕਿ ਸਵੇਰ ਦੇ ਕੰਮ ਕਾਰ ਨਿਬੇੜ ਕੇ, ਚਲੋ ਦੁਪਹਿਰ ਨੂੰ ਤਾਂ ਅੱਜ ਮੈਂ ਨਹੀਂ ਕਹਿੰਦੀ, ਸਵੇਰੇ ਸਫਾਈਆਂ ਸਫੂਈਆਂ ਦਾ ਸਾਰਾ ਕਰਕੇ ਦੁਪਹਿਰਾ ਤਾਂ ਸਾਰਾ ਰੈਸਟ ਕੀਤਾ। ਦਸ ਕੁ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੇ ਮੈਂ ਰੈਸਟ ਹੀ ਕੀਤੀ ਆ। ਪਰ ਭਾਰੇ ਕੰਮ ਕਹਿੰਦੇ ਕਰੋ ਨਾ, ਕਿਹੜਾ ਕੰਮ ਨਾ ਕਰਾਂਗੇ ਜੀ, ਹਰ ਇੱਕ ਕੰਮ ਆਪਾਂ ਨੂੰ ਕਰਨਾ ਪੈਣਾ ਆ, ਉਹ ਕਿਸੇ ਹੋਰ ਨੇ ਨਹੀਂ ਆਪਣਾ ਕਰ ਜਾਣਾ। ਕਿਉਂਕਿ ਮੈਂ ਤਾਂ ਜੌਹਲ ਸਾਹਿਬ ਨੂੰ ਹੱਸਦੀ ਸੀ, ਮੈਂ ਕਿਹਾ ਤੁਸੀਂ ਚਾਹ ਦਾ ਕੱਪ ਹੀ ਬਣਾ ਕੇ ਪੀਂਦੇ, ਕਹਿੰਦੇ ਨਾ ਮੈਂ ਕਦੇ ਬਣਾਈ ਆ ਤੇ ਨਾ ਮੈਂ ਬਣਾਉਣੀ ਆ, ਉਹਦੇ ਨਾਲ ਨਾ ਪੀਣੀ ਬਿਹਤਰ ਆ, ਨਹੀਂ ਪੀਂਦੇ। ਫਿਰ ਤਰਸ ਜਿਹਾ ਆ ਜਾਂਦਾ ਵੀ ਅਰਜਨ ਨੇ ਵੀ ਪੀਣੀ, ਇਹਨਾਂ ਨੇ ਵੀ ਪੀਣੀ, ਭਾਵੇਂ ਘੁੱਟ ਘੁੱਟ ਪੀਂਦੇ ਆ, ਵੀ ਚਲੋ ਬਣਾ ਦਿੰਦੀ ਹਾਂ। ਮੈਂ ਉੱਠੀ, ਫਿਰ ਉੱਠ ਕੇ ਹਿੰਮਤ ਜਿਹੀ ਕੀਤੀ।
ਉੱਦਾਂ ਭੁੱਖ ਭੁੱਖ ਵੀ ਪੂਰੀ ਲੱਗਦੀ ਆ ਮੈਨੂੰ, ਮੈਂ ਠੀਕ ਆ, ਨੀਂਦ ਨੂੰਦ ਵੀ ਸਹੀ ਆਉਂਦੀ ਆ, ਪਰ ਇੱਦਾਂ ਹੋਈ ਆ ਵੀ ਸਰੀਰ, ਲੱਤਾਂ ਬਾਹਾਂ ਹੱਡ ਭੱਜਣੀ ਜਿਹੀ ਲੱਗੀ ਰਹਿੰਦੀ ਆ। ਸੌਰੀ ਜੀ, ਇੱਥੇ ਬਾਹਰ ਕੋਈ ਆ ਗਿਆ ਸੀ ਤੇ ਮੈਨੂੰ ਵਿੱਚ ਹੀ ਬੰਦ ਕਰਨੀ ਪਿਆ। ਅਤੇ ਇੱਥੇ ਆਪਾਂ ਮੇਥੀ ਪਾ ਲਈ ਸੀਗੀ, ਸੁੱਕੀ ਮੇਥੀ, ਲਾਲ ਮਿਰਚ ਪਾਵਾਂਗੇ ਤਾਂ ਹਲਦੀ ਪਾਵਾਂਗੇ ਜੀ। ਸਾਡੇ ਖਾਂਦੇ ਬਸ ਲਸਣ ਪਿਆਜ਼ ਵਾਲੀ, ਟਮਾਟਰ ਵਾਲੀ ਕੜੀ, ਕੋਈ ਪਕੌੜਾ ਜਾਂ ਆਲੂ ਕੁਛ ਨਹੀਂ ਪਾਉਣ ਦੇਣਾ, ਨਹੀਂ ਪਾਉਣਾ। ਇਹ ਕਹਿੰਦੇ ਸਬਜ਼ੀ ਜਿਹੀ ਬਣ ਜਾਂਦੀ, ਮੈਨੂੰ ਚੰਗੀ ਲੱਗਦੀ ਇਹ। ਸੰਘਣੀ ਕੜੀ ਨਹੀਂ ਖਾਣੀ, ਪਤਲੀ ਖਾਣੀ ਹੈ। ਅਤੇ ਹੋਰ ਜੀ, ਅੱਜ ਤਾਂ ਸੁੱਖ ਨਾਲ ਮਨਪ੍ਰੀਤ ਭੈਣ ਨੇ ਵੀ ਕੜੀ ਬਣਾਈ। ਜਦੋਂ ਮੈਂ ਕੜੀ ਦੇ ਆ ਤੜਕਾ ਰੈਡੀ ਕਰਦੀ ਸੀ ਤਾਂ ਉਹਦਾ ਬਲੌਗ ਮੈਂ ਮੈਨੂੰ ਨੋਟੀਫਿਕੇਸ਼ਨ ਆਇਆ ਅਤੇ ਮੈਂ ਉਦੋਂ ਦੇਖਦੀ ਸੀਗੀ, ਦੇਖਣਾ ਸਟਾਰਟ ਕੀਤਾ ਸੀ। ਵਿੱਚ ਫੋਨ ਆ ਗਿਆ ਸੀ ਮੇਰੀ ਭੈਣ ਦਾ, ਫੇਰ ਕੱਟਣਾ ਪਿਆ। ਉਹਦੇ ਬਲੌਗ ਨੂੰ ਫੇਰ ਬਾਅਦ ਵਿੱਚ ਫੇਰ ਦੇਖਿਆ ਮੈਂ। ਉਹਨੇ ਵੀ ਸਾਡੇ ਵਾਂਗੂ simple ਜਿਹੀ ਕੜੀ ਬਣਾਈ। ਸਾਡੇ ਕੜੀ ਚੌਲ ਬਣਾਉਣ ਦਾ ਇਰਾਦਾ ਤਾਂ ਸੀਗਾ ਚੌਲ, ਪਰ ਫਿਰ ਸਵੇਰ ਨੂੰ ਜੌਹਲ ਸਾਹਿਬ ਹੁਣੀ ਲੈ ਕੇ ਜਾਣੀ ਆ, ਦੂਜਾ ਸਵੇਰੇ ਜਾਣਾ ਉਹਨਾਂ ਨੇ ਗੇੜਾ ਲਾਉਣ ਸਪੈਸ਼ਲ ਦਾ, ਤਾਂ ਕਰਕੇ ਫਿਰ ਰੋਟੀ ਬਣਾਈ ਸੀਗੀ ਵੀ ਜੇ ਇਹਨਾਂ ਨੇ ਚੌਲ ਖਾ ਲਏ ਤਾਂ ਇਹਨਾਂ ਦਾ ਤਾਂ ਛੇਤੀ ਹਾਏ ਮੇਰਾ ਲੱਕ ਦੁਖਦਾ ਇੱਦਾਂ ਕਰਨ ਲੱਗ ਪੈਂਦੇ ਆ, ਮੇਰੇ ਦਰਦ ਪੈਣ ਲੱਗ ਪਿਆ, ਤੂੰ ਚੌਲ ਬਣਾ ਤੇ ਰਾਤ ਨੂੰ, ਨਾਲੇ ਖਾ ਲੈਣੇ, ਨਾਲੇ ਮੇਰੇ ਸਿਰ ਭਾਂਡੇ ਭੰਨ ਦੇਣੇ, ਤੂੰ ਚੌਲ ਬਣਾਏ ਆ ਤਾਂ ਮੇਰਾ ਲੱਕ ਦੁਖਿਆ। ਅਤੇ ਇੱਥੇ ਆਪਾਂ ਪਾਣੀ ਪਾ ਦਿੱਤਾ ਸੀਗਾ ਜਿੰਨੀ ਕੁ ਜ਼ਰੂਰਤ ਸੀਗੀ। ਇਹ ਆਪਾਂ ਲੱਗ ਪਏ ਸੀ ਜੀ ਭਾਂਡੇ ਧੋਣ, ਜਿਹੜੇ ਵਿਹਲੇ ਭਾਂਡੇ ਤਾਂ ਸੁੱਖ ਨਾਲ ਕਾਫੀ ਹੋ ਜਾਂਦੇ, ਡੈਰੀ 'ਚੋਂ ਵੀ ਆਏ ਸੀਗੇ ਅਤੇ ਜਿਹੜੇ ਤੜਕੇ ਵਾਲੇ ਵਿਹਲੇ ਹੋਏ ਉਹ। ਇੱਧਰ ਮੰਮੀ ਆ ਗਏ ਸੀਗੇ, ਬੈਠੇ ਸੀ ਬਰਾਂਡੇ ਵਿੱਚ ਆ ਕੇ। ਉਹ ਕਹਿਣ ਆਏ ਸੀਗੇ ਵੀ ਆਪਾਂ ਐਤਵਾਰ ਨੂੰ ਪ੍ਰਸ਼ਾਦਾ ਛਕਾਉਣਾ ਸਿੱਖਾਂ ਨੂੰ, ਪੰਜਾਂ ਸਿੱਖਾਂ ਸਿੱਖਾਂ ਨੂੰ ਪੰਜਾਂ ਸਿੱਖਾਂ ਨੂੰ ਪ੍ਰਸ਼ਾਦਾ ਛਕਾਉਣਾ, ਤੁਸੀਂ ਆਇਓ ਜ਼ਰੂਰ। ਅਤੇ ਤਾਂ ਕਰਕੇ ਆਪਾਂ ਉੱਧਰ ਮੰਮੀ ਨਾਲ ਫਿਰ ਬਾਅਦ ਵਿੱਚ ਗੱਲਬਾਤ ਕਰਦੇ, ਪਹਿਲਾਂ ਆਪਾਂ ਭਾਂਡੇ ਧੋ ਲਈਏ। ਗਰਮੀ ਹੋਵੇ ਸਿਆਲ ਹੋਵੇ ਜੀ, ਸਾਡੀ ਤਾਂ ਲੇਡੀਜ਼ ਦੀ ਰਸੋਈ 'ਚ ਫੁੱਲ ਡਿਊਟੀ ਆ, ਫੁੱਲ ਟਾਈਮ। ਨਾ ਅਸੀਂ ਰਸੋਈ 'ਚ ਆਈਏ, ਕੀ ਬਣਾਇਆ, ਕੀ ਕੀਤਾ। ਪਹਿਲਾਂ ਸਾਡੇ ਤਾਂ ਜੀ ਵਿਹੜੇ 'ਚ ਵੜਨਾ, ਖੂਹ ਤੋਂ ਆ ਕੇ ਅੱਜ ਕੀ ਬਣਾਇਆ, ਇੱਦਾਂ ਪੁੱਛਦੇ ਹੁੰਦੇ ਜੋ ਉੱਚੀ ਦੇਣੀ।
ਹੋਰ ਜੀ, ਸਾਰੇ ਭੈਣ ਭਰਾਵਾਂ ਦਾ ਧੰਨਵਾਦ ਹੈ ਜੀ ਜੋ ਆਪਣੇ ਚੈਨਲ 'ਤੇ ਆਉਂਦੇ ਆ, ਵੀਡੀਓ ਨੂੰ ਦੇਖਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ। ਜਿਹੜੇ ਭੈਣ ਭਰਾ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਸਾਰੇ ਜਾਣੇ। ਲਓ ਜੀ, ਭਾਂਡਿਆਂ ਦਾ ਕੰਮ ਵੀ ਸੁੱਖ ਨਾਲ ਬਥੇਰਾ ਹੋ ਜਾਂਦਾ ਜੀ, ਕਿਉਂਕਿ ਜੇ ਤਾਂ ਖਾਣ ਪੀਣ ਵਾਲੇ ਭਾਂਡੇ ਨਹੀਂ ਮਾਣ ਇੱਥੇ ਤਾਂ ਆਪਣੇ ਸੁੱਖ ਨਾਲ, ਚਲੋ ਦੁੱਧ ਵਾਲੇ ਵੀ ਹੋ ਜਾਂਦੇ ਆ, ਵਿੱਚ ਖੂਹ ਤੋਂ ਵੀ ਆਉਂਦੇ, ਵਿੱਚ ਗੱਡੀ 'ਤੇ ਜਾਂਦੇ ਉੱਥੋਂ ਵੀ ਆ ਜਾਂਦੇ ਆ ਜਿਹੜੇ ਲੈ ਕੇ ਜਾਂਦੇ ਆ। ਇੱਥੇ ਜੀ ਅੱਜ ਆਪਾਂ ਪੂਰੇ ਸਿਹਤ ਨਾ ਠੀਕ ਹੋਣ ਕਰਕੇ ਬਾਹਲੀ ਚੁਸਤੀ ਜਿਹੀ ਹੈ ਨਹੀਂ ਸੀ ਸਰੀਰ ਵਿੱਚ, ਸੁਸਤਾਂ ਜਿਹਾ ਵਾਂਗੂ ਕੰਮ ਕੀਤਾ ਅੱਜ ਤਾਂ। ਅਤੇ ਵੀਡੀਓ ਵੀ ਤਾਂ ਹੀ ਲੇਟ ਮੇਰੇ ਕੋਲ ਆਵਾਜ਼ ਰਿਕਾਰਡ ਹੋਈ, ਕਿਉਂਕਿ ਹੌਲੀ ਹੌਲੀ ਕੰਮ ਕਰਦੀ ਨੂੰ ਮੈਨੂੰ ਅੱਜ ਮੈਂ ਸੱਚੀ ਲੇਟ ਹੋ ਗਈ ਸੀ। ਇੱਕ ਸਾਡੇ ਗੁਆਂਢੀਆਂ ਦੇ ਹੋਇਆ ਮੁੰਡਾ ਅਤੇ ਮੈਨੂੰ ਉੱਧਰ ਵੀ ਜਾਣਾ ਪੈ ਗਿਆ, ਉੱਥੇ ਵਧਾਈਆਂ ਦੇ ਕੇ ਆਈ ਮੈਂ। ਉਹਨਾਂ ਦੇ ਪਹਿਲਾਂ ਦੋ ਕੁੜੀਆਂ ਸੀਗੀਆਂ ਅਤੇ ਹੁਣ ਮੁੰਡਾ ਹੋਇਆ, ਉਹ ਬਹੁਤ ਚਾਅ ਹੋਇਆ ਜਿੱਦਾਂ ਉਹਨਾਂ ਦੇ, ਅਤੇ ਉਹਨਾਂ ਦਾ ਤੇ ਪਿਆਰ ਕਾਫੀ ਆਪਣੇ ਨਾਲ। ਉੱਥੇ ਗਏ ਸੀ, ਵਧਾਈਆਂ ਦੇ ਕੇ ਆਈ, ਫਿਰ ਆ ਕੇ ਮੈਂ ਆਟਾ ਗੁੰਨਿਆ ਅਤੇ ਫਿਰ ਰੋਟੀਆਂ ਪਕਾਈਆਂ। ਉਹ ਵੀਡੀਓ ਆਪਾਂ ਨਹੀਂ ਬਣਾਈ ਜੀ। ਲਓ ਜੀ, ਆਪਣੀ ਕੜੀ ਲੱਗ ਪਈ ਮਾਰੋ ਮਾਰ ਰਿੱਝਣ। ਅਤੇ ਇੱਧਰ ਬਾਹਰ ਮੰਮੀ ਵੀ ਗੱਲਾਂ ਕਰਦੀ ਸੀ ਬੈਠੀ, ਵਿੱਚ ਉਹਨੂੰ ਵੀ ਹੁੰਗਾਰੇ ਦੇਈ ਜਾਂਦੀ ਸੀ ਮੈਂ। ਆਵਾਜ਼ ਤਾਂ ਚਲੋ ਨਹੀਂ ਮੈਂ ਭਰੀ, ਕਿਉਂਕਿ ਕਈ ਗੱਲਾਂ ਹੁੰਦੀਆਂ ਘਰ ਦੀਆਂ, ਬੰਦਾ ਕਰਦਾ ਹੁੰਦਾ, ਨਹੀਂ ਵੀ ਰਿਕਾਰਡ ਕਰ ਹੁੰਦੀਆਂ। ਬੀਬੀਆਂ ਨੂੰ ਥੋੜ੍ਹੀ ਜਿਹੀ ਹੁੰਦੀ ਹੈ ਨਾ ਇੱਦਾਂ, ਮਾਪਿਆਂ ਨੂੰ ਕਦੇ ਛੋਟਿਆਂ ਦੀਆਂ ਸ਼ਿਕਾਇਤਾਂ ਲਾ ਲਈਆਂ, ਕਦੇ ਵੱਡਿਆਂ ਦੀਆਂ ਲਾ ਲਈਆਂ, ਕਦੇ ਕਿਸੇ ਦਾ ਹਿਰਖ ਲਾ ਲਿਆ, ਇੱਦਾਂ ਹੁੰਦੀ ਆ। ਇੱਥੇ ਮਾਂ ਪੁੱਤ ਬੈਠੇ ਇੱਕ ਦੂਜੇ ਨਾਲ ਲੱਗੇ ਸੀਗੇ, ਉਹ ਉਹਨੂੰ ਕਹੀ ਜਾਵੇ, ਉਹ ਉਹਨੂੰ ਕਹੀ ਜਾਵੇ, ਦੋਨੇ ਜਣੇ ਗੱਲਾਂ ਕਰਦੇ ਸੀਗੇ। ਮੈਂ ਨਹੀਂ, ਇੱਦਾਂ ਚੰਗਾ ਨਹੀਂ ਲੱਗਦਾ ਵੀ ਐਵੇਂ ਆਵਾਜ਼ ਰਿਕਾਰਡ ਕਰਕੇ ਆਪਾਂ ਪਾ ਦਈਏ, ਕੀ ਗੱਲਾਂ ਦਾ ਦਿਖਾਉਣਾ। ਵੈਸੇ ਮੰਮੀ ਕੱਲ੍ਹ ਤਾਂ ਸ਼ੈਫੀ ਨੇ ਜੀ ਮੰਮੀ ਨੂੰ ਸੱਟ ਦਿੱਤਾ ਰਸਤੇ ਅੱਜ ਸੋਟੀ, ਅੱਜ ਕੋਲ ਡੰਡਾ ਲੈ ਕੇ ਆਏ ਸੀਗੇ, ਸੋਟੇ ਜਿਹੇ ਨਾਲ ਤੁਰਦੇ ਸੀ। ਕੱਲ੍ਹ ਇੱਧਰ ਨੂੰ ਆਉਂਦੇ ਸੀਗੇ ਕਿਤੇ ਅਤੇ ਇਹ ਅਰਜਨ ਅਤੇ ਸ਼ੈਫੀ ਬਾਹਰ ਖੇਡਦੇ ਸੀਗੇ, ਉਹ ਜਿੱਦਾਂ ਅਰਜਨ ਦੇ ਇੱਦਾਂ ਢੂਈ ਜਿਹੀ 'ਤੇ ਚੜ੍ਹਦਾ ਛਾਲ ਮਾਰ ਕੇ, ਇੱਦਾਂ ਮੰਮੀ ਨਾਲ ਤੇਜ਼ ਜਿਹਾ ਕਰਨ ਲੱਗਾ, ਮੰਮੀ ਘਬਰਾ ਗਈ, ਮੋਹਰ ਨੂੰ ਡਿੱਗ ਪਈ ਅਤੇ ਗੋਡਾ ਛਿੱਲ ਹੋ ਗਿਆ ਅਤੇ ਇੱਕ ਬਾਂਹ 'ਤੇ ਰਗੜ ਜਿਹੀ ਲੱਗ ਗਈ। ਮੈਂ ਸਗੋਂ ਅਰਜਨ ਨੂੰ ਗੁੱਸੇ ਹੁੰਦੀ, ਇਹ ਵੀ ਰਾਹ 'ਚ ਲੈ ਕੇ ਨਿਕਲ ਜਾਂਦਾ ਜੀ ਉਹਨੂੰ, ਜੇ ਕੋਈ ਮੋਟਰਸਾਈਕਲ ਵਾਲਾ ਜਾਂ ਕਾਸੇ ਵਾਲਾ ਆਵੇ ਤਾਂ ਜੇ ਉਹਦੇ ਮੂਹਰੇ ਆ ਜਾਵੇ ਤਾਂ ਜਾ ਜਾਂਦੀ ਦੀ ਹੋਵੇ। ਅਸੀਂ ਇਹਨੂੰ ਬਹੁਤ ਕਹੀਦਾ ਵੀ ਕੁੱਤੇ ਨੂੰ ਲੈ ਕੇ ਰਾਹ ਵਿੱਚ ਨਾ ਨਿਕਲਿਆ ਕਰ, ਅੰਦਰੇ ਅੰਦਰ ਖੇਡਣ ਦਿਆ ਕਰ, ਕੋਠੇ ਲੈ ਜਿਆ ਕਰ, ਪਰ ਨਿਆਣੇ ਕਿੱਥੇ ਮੰਨਦੇ ਆ। ਮੈਂ ਰਸੋਈ 'ਚ ਕੰਮ ਕਰਦੀ ਸੀ। ਲਓ ਜੀ, ਇੱਥੇ ਬਹਿ ਗਏ ਦੋਏ ਜਾਣੇ, ਇਹਨਾਂ ਦੀਆਂ ਮਾਂ ਪੁੱਤ ਦੀਆਂ ਗੱਲਾਂ ਮੈਂ ਤਾਂ ਸੁਣੀ ਜਾਂਦੀ ਸੀ ਬੈਠੀ, ਮੈਨੂੰ ਹਾਸਾ ਆਈ ਜਾਵੇ। ਦੋਨੇ ਜਾਣੇ ਇੱਕ ਦੂਜੇ ਨਾਲ ਲੱਗੇ ਸੀ, ਝ ਕਦੇ ਹੱਸੀ ਜਾਂਦੇ ਸੀ, ਕਦੇ ਝਈਆਂ ਲਈ ਜਾਂਦੇ ਸੀ ਇੱਕ ਦੂਜੇ ਨਾਲ।
ਮਾਂ ਪੁੱਤ ਦੀ ਨੋਕ ਝੋਕ, ਮਿੱਠਾ ਮਿੱਠਾ ਤੇ ਪਿਆਰ, ਮਿੱਠੀ ਮਿੱਠੀ ਨੋਕ ਝੋਕ ਹੁੰਦੀ ਸੀ ਇਹਨਾਂ ਦੀ। ਅਤੇ ਆਪਾਂ ਵਿੱਚ ਨਹੀਂ ਇੰਟਰਫੇਅਰ ਕਰੀਦੀ ਜੀ ਬਾਹਲੀ, ਕੀ ਲੋੜ ਆ। ਮੰਮੀ ਨੇ ਆਉਣਾ ਹੁੰਦਾ, ਹੁਣ ਸਿਆਣੇ ਹੋਏ ਆ, ਦਸੀਂ ਪੰਦਰੀਂ ਦਿਨੀਂ ਕਿਤੇ ਇੱਧਰ ਗੇੜਾ ਮਾਰ ਜਾਂਦੇ, ਘਰ ਤਾਂ ਬਿਲਕੁਲ ਲਾਗੇ ਹੀ ਆ ਸਾਡੇ। ਚਲੋ ਠੀਕ ਹੈ ਜੀ, ਸਭ ਨੂੰ ਸਤਿ ਸ਼੍ਰੀ ਅਕਾਲ ਜੀ।